ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰ ਜੀ, ਸਾਰੇ ਵੀਰਾਂ ਨੂੰ ਬੇਨਤੀ ਆ ਕਿ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਜਿੰਨੇ ਵੀ ਵੀਰ ਆਪਣੇ ਪੇਜ ਨਾਲ ਜੁੜੇ ਆ, ਕਿਉਂਕਿ ਲੈਕਚਰਵਾਦ ਤਾਂ ਬਹੁਤ ਸ਼ੇਅਰ ਹੋ ਜਾਂਦਾ, ਜਿਹੜੀ ਚੰਗੀ ਵੀਡੀਓ ਆ ਇਹ ਬਹੁਤ ਘੱਟ ਸ਼ੇਅਰ ਹੁੰਦੀ ਆ। ਤੇ ਲੈਕਚਰਵਾਦ ਨੂੰ ਤਾਂ ਲੋਕ ਬਹੁਤ ਪ੍ਰਮੋਟ ਕਰਦੇ ਆ, ਚੰਗੇ ਕੰਮਾਂ ਨੂੰ ਪਤਾ ਨਹੀਂ ਕੀ ਗੱਲ ਆ ਬਾਈ, ਬਹੁਤ ਘੱਟ ਸਪੋਰਟ ਮਿਲਦੀ ਆ ਚੰਗੀਆਂ ਗੱਲਾਂ ਨੂੰ, ਚੰਗੇ ਬੰਦੇ ਨੂੰ। ਇਹ ਪਤਾ ਨਹੀਂ ਕੀ ਗੱਲ ਆ, ਲੋਕਾਂ ਨੂੰ ਕੀ ਹੋ ਗਿਆ। ਪਰ ਚੰਗੇ ਜਿਹੜੇ ਬੰਦੇ ਆ, ਉਹਨਾਂ ਦੀ ਕੋਈ ਕਮੀ ਨਹੀਂ ਹਜੇ। ਉਹ ਬੰਦੇ ਵੀ ਬੰਦਿਆਂ ਨੂੰ ਸਪੋਰਟ ਕਰਦੇ ਆ, ਚੰਗਿਆਂ ਨੂੰ, ਚੰਗੇ ਬੰਦੇ, ਚੰਗੀ ਸੋਚ ਵਾਲੇ। ਵੈਸੇ ਹੁਣ ਮਸ਼ੀਨਰੀ ਯੁੱਗ ਆ ਗਿਆ ਤੇ ਜਿਹੜੀ ਕਣਕ ਆ ਸਾਰੀ ਕੰਬਾਈਨਾਂ ਨਾਲ ਵੱਢੀ ਜਾਂਦੀ ਆ। ਅੱਜ ਤੋਂ 30-35 ਸਾਲ ਪਹਿਲਾਂ ਬਈ ਆਹ ਨਾ ਲੋਕੀ ਹੱਥੀਂ ਕਣਕਾਂ ਵੱਢਦੇ ਹੁੰਦੇ ਸੀ ਤੇ ਆਹ ਕਣਕ ਹੱਥੀਂ ਵੱਢੀ ਪਈ ਆ। ਪੰਡਾਂ ਪਾਈਆਂ ਪਈਆਂ ਨੂੰ ਭਰੀਆਂ ਵੀ ਕਹਿ ਦਿੰਦੇ ਆ। ਮਿਹਨਤ ਕੀਤੀ ਆ ਕਿਸੇ ਨੇ, ਹੋਊ ਇਹ ਕਿੱਲਾ 1.5 ਕਿੱਲਾ। ਪਰ ਉਦੋਂ ਪਹਿਲਾਂ ਜਿਹੜੇ ਬਜ਼ੁਰਗ ਸੀ ਆਪਣੇ, ਉਹ ਬੀੜੀਆਂ ਕਰਕੇ ਕਣਕਾਂ ਵੱਢਦੇ ਸੀ। ਕਣਕਾਂ ਵੱਢ ਕੇ ਫਿਰ ਉਹਦੀਆਂ ਮੰਡਲੀਆਂ ਲਾਉਂਦੇ, ਮੰਡਲੀਆਂ ਲਾ ਕੇ ਫਿਰ ਉਹ ਇੱਕ ਥਾਂ ਕਣਕ ਇਕੱਠੀ ਕਰਦੇ ਜਿੱਥੇ ਹੜੰਬਾ ਜਾਂ ਡਰੰਮੀ ਲਾਉਣੀ ਹੁੰਦੀ ਸੀ। ਇਹ ਸੰਨ 1984-85 ਦਾ 90 ਤੱਕ ਦੌਰ ਸੀ, ਜਦੋਂ ਬੀੜੀਆਂ ਕਰ ਕਰ ਕਣਕਾਂ ਵੱਢਦੇ ਤੇ ਮੰਡਲੀਆਂ ਲਾਉਂਦੇ, ਫਿਰ ਉਹ ਕਣਕ ਨੂੰ ਇੱਕ ਥਾਂ ਇਕੱਠਾ ਕਰਕੇ ਜਿੱਥੇ ਡਰੰਮੀ ਜਾਂ ਹੜੰਬਾ ਲਾਉਣਾ ਹੁੰਦਾ ਸੀਗਾ, ਉੱਥੇ ਇਕੱਠੇ ਕਰਦੇ। ਫਿਰ ਹੌਲੀ ਹੌਲੀ ਸਿਸਟਮ ਬਦਲ ਗਿਆ, ਰੱਸੇ ਆ ਗਏ, ਭਰੀਆਂ ਪਾਉਣ ਲੱਗ ਗਏ। ਭਰੀਆਂ ਤੋਂ ਬਾਅਦ, ਪੰਡਾਂ ਤੋਂ ਬਾਅਦ ਹੁਣ ਹੌਲੀ ਹੌਲੀ ਲੋਕੀ ਕੰਮ ਛੱਡ ਗਏ ਇਹ। ਕੰਬਾਈਨਾਂ, ਮਸ਼ੀਨਰੀ ਯੁੱਗ ਆ ਗਿਆ, ਸਾਰੇ ਕੰਬਾਈਨਾਂ ਤੋਂ ਵਢਾਉਣ ਲੱਗ ਗਏ, ਤੂੜੀ ਵਾਲੀਆਂ ਮਸ਼ੀਨਾਂ ਆ ਗਈਆਂ, ਤੂੜੀਆਂ ਬਣਾਉਣ ਲੱਗ ਗਏ ਮਸ਼ੀਨਾਂ ਤੋਂ। ਪਰ ਹੜੰਬਿਆਂ ਦਾ ਤੇ ਡਰੰਮੀਆਂ ਦਾ ਯੁੱਗ ਇਹ ਜਿਹੜਾ ਬਹੁਤ ਦੂਰ ਜਾ ਵੜਿਆ। ਪਰ ਜਿਹੜੀਆਂ ਪੁਰਾਤਨ ਚੀਜ਼ਾਂ, ਸਾਡਾ ਵਿਰਾਸਤ ਆ, ਸਾਡਾ ਵਿਰਸਾ, ਉਹਨੂੰ ਵੀ ਸਾਂਭ ਕੇ ਰੱਖਣਾ ਚਾਹੀਦਾ ਜੀ। ਸੋ ਬਾਈ ਨੇ ਮਿਹਨਤ ਕੀਤੀ, ਆਹ ਪੰਡਾਂ ਕਣਕ ਹੱਥੀਂ ਵੱਢ ਕੇ ਸ਼ਾਇਦ ਬੱਚੇ ਲਾਈ ਬੈਠਾ ਸੀ ਇੱਕ ਦਿਨ ਨਾਲ, ਬੱਚੇ ਨਾਲ ਲਾ ਕੇ ਵਢਾਈ ਇਹਨੇ ਵੀ। ਪਤਾ ਨਹੀਂ ਤਾਂ ਇਹ ਕਿਵੇਂ ਵੱਢੀ ਵਿਚਾਰੇ ਨੇ ਠੇਕੇ ਤੇ ਕਣਕ ਲੈਣ ਵਾਸਤੇ ਕਿ ਕਿਵੇਂ ਇਹਦੇ ਆਪ ਦੀ ਵਾਹਣ ਸੀ ਇਹ, ਪਰ ਮਿਹਨਤ ਕੀਤੀ ਬੰਦੇ ਨੇ। ਸੋ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।